ਧੁੱਪ 'ਚ ਬੈਠੇ ਇਹ ਲੋਕ ਚਾਹ ਦੀਆਂ ਚੁਸਕੀਆਂ ਲੈ ਰਹੇ ਨੇ ਤਾਂ ਪਰ ਲੇਕਿਨ ਇਹਨਾਂ ਨੂੰ ਕੀ ਪਤਾ ਸੀ ਕਿ ਚੋਰ ਇਹਨਾਂ ਦੇ ਕੋਲ ਹੀ ਫਿਰ ਰਿਹਾ ਹੈ। ਅਚਾਨਕ ਰੌਲਾ ਪੈ ਜਾਂਦਾ ਹੈ ਕਿ ਇੱਕ ਵਿਅਕਤੀ ਦਾ ਪਰਸ ਜੋ ਕਿ ਪੈਸੇ ਦੇ ਨਾਲ ਭਰਿਆ ਹੋਇਆ ਸੀ ਤਾਂ ਉਹ ਗੁੰਮ ਹੋ ਜਾਂਦਾ ਹੈ। ਤਾਂ ਜਦੋਂ Cctv ਲਾਗੇ ਦੀ ਹੈ ਜਿਹੜੀ ਖੰਗਾਲੀ ਜਾਂਦੀ ਹੈ, ਤਾਂ ਜਦੋਂ Cctv 'ਚ ਦੇਖਿਆ ਜਾਂਦਾ ਹੈ ਉਸ ਚੋਰ ਨੂੰ, ਤਾਂ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਜਾਂਦੀ ਹੈ। ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਇੱਕ ਕੁੱਤਾ ਜਿਹੜਾ ਆ ਇੱਕ ਵਿਅਕਤੀ ਦਾ ਪਰਸ ਕੱਢ ਕੇ ਉੱਥੋਂ ਫਰਾਰ ਹੋ ਜਾਂਦਾ ਆ, ਪਰ ਲੇਕਿਨ ਇਸ Cctv ਦੇ ਆਧਾਰ ਤੇ ਉੱਤੇ ਉਸ ਤੋਂ ਬਾਅਦ ਸਾਰੇ ਲੋਕ ਜਿਹੜੇ ਨੇ ਇਸ ਕੁੱਤੇ ਦੀ ਭਾਲ ਕਰਨੀ ਚਾਲੂ ਕਰ ਦਿੰਦੇ ਨੇ। ਪਰ ਇਸ ਤੋਂ ਬਾਅਦ ਕੀ ਕੁਝ ਹੋਇਆ, ਤੁਸੀਂ ਵੀ ਸੁਣੋ।
ਹੋਰ ਸਮਾਨ ਹੈਗਾ, ਲਾਇਸੈਂਸ ਹੈਗਾ, ਆਧਾਰ ਕਾਰਡ ਹੈਗਾ, ਪੈਨ ਕਾਰਡ ਹੈਗਾ। ਤੇ ਪਲੀਜ਼ ਜਿਹਨੂੰ ਵੀ ਮਿਲਦਾ ਹੈ ਤੇ ਮੈਨੂੰ ਰਿਪਲਾਈ ਕਰੇ। ਨਾਮ ਅੰਕੁਸ਼ ਮਹਾਜਨ ਹੈ, ਮੇਰਾ ਮੋਬਾਈਲ ਨੰਬਰ 9872224678 ਹੈ। ਕੋਈ ਵੀ ਇਹਨੂੰ ਮੈਨੂੰ ਸੂਚਨਾ ਦਿੰਦਾ ਹੈ ਕਿ ਤੁਹਾਡਾ ਇਹ ਸਮਾਨ ਮਿਲ ਗਿਆ ਹੈ, ਤੇ ਮੈਂ ਉਹਨੂੰ ਲੋੜਵੰਦ ਦਾ ਇਨਾਮ ਦਿੱਤਾ ਜਾਏ।
ਲੜਕਾ ਆਇਆ, ਕਹਿੰਦਾ ਮੇਰਾ ਪਰਸ ਕੁੱਤਾ ਲੈ ਗਿਆ ਜੀ। ਤੇ ਉਹ ਕੁੱਤੇ ਦੇ ਮਗਰ ਮਗਰ ਵੇਖਿਆ, ਪਰ ਕੁੱਤਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਅਦ 'ਚ ਦਿਖਾਈ ਦਿੱਤਾ, ਪਰ ਕੁੱਤੇ ਕੋਲ ਕੋਈ ਚੀਜ਼ ਨਹੀਂ ਬਰਾਮਦ ਹੋਈ।
ਬਾਬਾ ਜੀ, ਇਹ ਐਸਆਈ ਸਾਹਿਬ, ਮਾਮਲਾ ਪਹਿਲੀ ਵਾਰੀ ਆਇਆ ਇਸ ਤਰ੍ਹਾਂ ਕੁੱਤਾ ਚੋਰ?
ਕੁੱਤਾ ਚੋਰ ਤਾਂ ਪਹਿਲੀ ਵਾਰ ਆਇਆ, ਪਰ ਚੋਰ ਤਾਂ ਬੜੇ ਵੇਖੇ, ਪਰ ਕੁੱਤਾ ਚੋਰ ਤਾਂ ਪਹਿਲੀ ਵਾਰੀ ਵੇਖਣ ਦੇ ਆਪਾਂ।
ਅੱਜ ਦੇ ਵਿੱਚ ਵੀ ਆਇਆ ਕਿ ਕੁੱਤਾ ਪਰਸ ਚੁੱਕਦਾ ਪਿਆ?
ਹਾਂ, Cctv ਕੈਮਰੇ ਵਿੱਚ ਆਇਆ ਵੀ ਕੁੱਤਾ ਪਰਸ ਲੈ ਕੇ ਜਾਣ ਡਿਆ ਸੀ।
ਪੜਤਾਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕੀਤੀ ਜਾ ਰਹੀ ਹੈ।
ਅੱਛਾ, ਸਮਾਨ ਕੀ ਕੀ ਸੀ ਉਹਦੇ ਵਿੱਚ, ਉਹ ਦੱਸਿਆ ਉਹਨੇ ਕੁਛ?
ਉਹ ਦੱਸਦਾ ਉਹ ਪੈਸੇ ਹੈਗੇ ਆ ਵਿੱਚ ਹੀ, ਤੇ ਆਇਡੈਂਟੀ ਕਾਰਡ, ਡਾਕੂਮੈਂਟ ਹੈ ਕੁਛ।
ਅੱਛਾ ਬਲਬੀਰ ਜੀ, ਕੋਈ ਇਨਸਾਨ ਹੁੰਦਾ ਤੇ ਫਿਰ ਤੇ ਪਰਚਾ ਦਰਜ ਕਰ ਦੇਣਾ ਸੀ, ਹੁਣ ਕੁੱਤੇ ਤੇ ਕੀ ਕਰੋਗੇ ਕਾਰਵਾਈ?
ਉਹ ਬਾਅਦ ਚ ਵੇਖਦੇ ਆ ਕੀ ਕਰਨਾ ਕੀ ਨਹੀਂ।